ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਇਸ ਵੇਲੇ ਲਵ ਦੇ ਘਰੇ ਤੁਹਾਨੂੰ ਤਿੰਨ ਮਹੀਆਂ ਝੋਟੀਆਂ ਵਿਖਾਉਣ ਲੱਗੇ ਆ। ਟਾਈਮ ਗੈਪ ਕਾਫੀ ਪੈ ਗਿਆ ਕਿ ਕਈ ਰੁਝੇਵੇਂ ਬਣ ਜਾਂਦੇ ਆ ਸੱਜਣੋ, ਤੇ ਜਿਹਦੇ ਕਾਰਨ ਅੱਜ ਤੁਹਾਨੂੰ ਬਹੁਤ ਲੇਟ ਵੀਡੀਓ ਇਸ ਘਰੋਂ ਵਿਖਾ ਰਹੇ ਨਹੀਂ, ਦੂਜੇ ਤੀਜੇ ਦਿਨ ਹੀ ਵੀਡੀਓ ਵਿਖਾਉਂਦੇ ਸੀ ਤੇ ਭਾਅ ਇਹਨਾਂ ਦੇ ਬਿਲਕੁਲ ਨਾਰਮਲ ਹੁੰਦੇ ਸੀ ਉਸ ਟਾਈਮ। ਤੇ ਆਜੋ, ਦੋ ਸੂਈਆਂ ਸਵਾਈਆਂ ਮੱਝਾਂ ਤੇ ਸੱਜਣੋ ਇੱਕ ਗੱਭਣ ਝੋਟੀ, ਚੰਗਾ ਲੇਵਾ ਭਾਂਡਾ ਲੱਗਾ ਤੇ ਚੰਗੀ ਆ ਕੁਆਲਿਟੀ ਵਾਈਜ਼। ਤੇ ਆ ਵੀ ਮਹਿੰ ਵੀਰ ਨਾਲ ਗੱਲਾਂ ਬਾਤਾਂ ਹੋਈਆਂ ਤੇ ਚੰਗੀ ਆ, ਬਾਕੀ ਡਿਟੇਲ ਸਾਰੀ ਲੈ ਲੈਨੇ ਆ। ਕੋਲੇ ਬੱਚਾ ਇਹਦੇ ਕੋਲੇ ਕੱਟਾ ਕੱਟੀ, ਉਹ ਵੀ ਜਾਣਕਾਰੀ ਲਵਾਂਗੇ। ਆਜੋ ਕਰੀਏ ਸ਼ੁਰੂ ਇਸੇ ਮਹਿੰ ਤੋਂ, ਅੱਗੇ ਫਿਰ ਆਪਾਂ ਤਿੰਨੇ ਪਸ਼ੂ ਚਲਾ ਚਲੂ ਕੇ ਵੇਹਣੇ ਆ, ਜਿਹੜਾ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਆ ਸੱਜਣੋ। ਆਜੋ ਲਈਏ ਜਾਣਕਾਰੀ, ਵਲਟੋਹੇ ਨਗਰ ਦੇ ਵਿੱਚ ਆ ਇਹ ਜਾਨਵਰ ਵਿਕਾਊ। ਲਵ, ਕੀ ਹਾਲ ਆ?
ਵਧੀਆ ਵਧੀਆ ਸੰਧੂ ਸਾਹਿਬ, ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਆਪਣੇ Sandhu Dairy Farming ਨੂੰ ਪਿਆਰ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਚੜ੍ਹਦੀ ਕਲਾ 'ਚ ਵੀਰ ਭਰਾ ਸਾਰੇ ਰਹਿਣ, ਗੁਰੂ ਰਾਮਦਾਸ ਕਿਰਪਾ ਕਰੇ ਵਾਹਿਗੁਰੂ ਜੀ ਸਾਰਿਆਂ ਤੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਹਨਾ?
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਦਿਨਾਂ ਬਾਅਦ ਆਪਾਂ ਮਿਲੇ।
ਤੇ ਆਪਣਾ ਗੈਪ ਪੈ ਗਿਆ ਫਿਰ ਇਹਦਾ ਕਾਰਨ ਕੋਈ?
ਇਹਦਾ ਕਾਰਨ ਥੋੜੀ ਜੀ ਦਿੱਕਤ ਆ ਗਈ ਵਿੱਚ, ਥੋੜਾ ਜਿਹਾ ਸਰੀਰ ਢਿੱਲਾ ਹੋ ਗਿਆ ਇਹ ਮੇਰਾ ਆਪਣਾ ਖੁਦ, ਤੇ ਉਹਦਾ ਕਰਕੇ ਫਿਰ ਗੈਪ ਪੈ ਗਿਆ ਵਿੱਚ।
ਹਾਂਜੀ, ਠੀਕ ਆ। ਦਾਖਲ ਵੀ ਰਿਹਾ ਵਿੱਚੋਂ, ਹਨਾ?
ਹਾਂਜੀ, ਦਾਖਲ ਰਿਹਾ ਮੈਂ ਵਿੱਚ, 3-4 ਦਿਨ ਦਾਖਲ ਰਿਹਾ ਵਾਂ ਤੇ ਕੋਈ 10-20 ਦਿਨ ਉਸ ਤਰ੍ਹਾਂ ਪੈ ਰਹੇ ਆ ਤੇ ਲੱਗ ਗਿਆ ਇਸ ਕਰਕੇ ਟਾਈਮ।
ਠੀਕ ਆ।
ਹਾਂਜੀ,
ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ, ਠੀਕ ਆ।
ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ 90560 64716, 90560 64716।
ਤੇ ਆਪਣਾ ਬੇਲੀ ਦੂਜਾ ਠੀਕ ਆ ਨਾ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚੋਂ ਵੀ ਠੀਕ ਆ।
ਹਾਂਜੀ ਹਾਂਜੀ ਹਾਂਜੀ, ਵਧੀਆ।
ਤੇ ਲਵ, ਆ ਮਹਿੰ ਦੀ ਕੀ ਡਿਟੇਲ ਆ? ਪਹਿਲਾਂ ਤੈਂ ਦੱਸ ਵੀ ਸੂਆ ਕਿਹੜਾ ਇਹ?
ਇਹ ਸੂਆ ਤੀਜਾ ਹੀ ਹੈ। ਮਹਿੰ ਕਾਹਦੀ ਆ ਭਾਜੀ, ਇਹ ਇੱਕ ਹਿਸਾਬ ਨਾਲ ਡੇਅਰੀ ਆ ਦੁੱਧ ਵਾਲੀ, ਡੇਅਰੀ ਦੁੱਧ ਵਾਲੀ ਆ।
ਡੇਰੀ।
ਬਹੁਤ ਜ਼ਿਆਦੀ ਮਹਿੰ ਚੰਗੀ ਆ। ਇਹ ਆਪਾਂ ਨੂੰ ਵੀਰ ਨੇ ਆਦਰ ਮਾਨ ਨਾਲ ਦਿੱਤੀ ਆ, ਬਹੁਤ ਜ਼ਿਆਦਾ ਆਦਰ ਮਾਨ ਨਾਲ। ਮੈਂ ਢਿੱਲਾ ਹੋ ਗਿਆ ਹਾਂ ਤੇ ਉਹਨੇ ਆਖਿਆ ਜੇ ਲਵ ਤੂੰ ਢਿੱਲਾ ਹੋ ਗਿਆ ਤੇ ਲੈ ਤੂੰ ਮੱਝ ਖੜੀ ਸਾਡੇ ਤੋਂ, ਤੇ ਜਾ ਕੇ ਗੁਣ ਗਾਵੇਂਗਾ। ਹੀਰਾ ਹੀ ਇੱਕ ਹਿਸਾਬ ਦੇ ਘਰ ਦੀ ਉਹਨਾਂ ਦੀ ਮੱਝ ਆ, ਖੁਦ ਆਪਣੇ ਨਾਲ ਬੰਦੇ ਪ੍ਰੇਮ ਪਿਆਰ ਕਰਦੇ ਤੇ ਉਹਨਾਂ ਨੇ ਇਸ ਕਰਕੇ ਆਪਾਂ ਨੂੰ ਸਾਰਾ ਕੁਝ ਦੱਸ ਕੇ ਦਿੱਤਾ।
ਅੱਛਾ, ਠੀਕ ਹੈ,
ਇਹ ਉਦਣ ਮੈਂਹ ਗੱਭਣ ਸੀ ਜਿੱਦਣ ਆਪਾਂ ਲਿਆਂਦੀ ਆ।
ਠੀਕ ਹੈ, ਠੀਕ ਆ,
ਮੈਂ ਜਦੋਂ ਜਾ ਕੇ ਮੈਂਹ ਵੇਖੀ, ਉਹਨਾਂ ਮੈਨੂੰ ਕਿਹਾ 15 ਕਿਲੋ ਮੈਂਹ ਦੁੱਧ ਦਊਗੀ, ਤੇ ਮੈਂ ਤਾਂ ਆਪ ਵੇਖ ਕੇ ਹੈਰਾਨ ਪਰੇਸ਼ਾਨ ਹੋ ਗਿਆ। ਕਹਿੰਦੇ ਇਹ ਮੈਂਹ ਉਤਰਾ ਨਾ ਵੇਖ, ਇਹਦੇ ਗੁਣ ਵੇਖੀ। ਮੈਂ ਕਿਹਾ ਚਲੋ ਜੀ ਠੀਕ ਆ।
ਠੀਕ।
ਮੈਂ ਕਿਹਾ ਕੱਢਣਾ ਨੀ ਦੁੱਧ, ਕਹਿੰਦੇ ਕੱਢੂਗੀ। ਫਿਰ ਕਹਿੰਦੇ ਪੈਸੇ ਨਾ ਦੇ ਕੇ ਜਾ, ਪੈਸੇ ਜਦੋਂ ਮੈਂਹ ਸੂਗੀ ਫਿਰ ਦੇ ਜੀ। ਮੈਂ ਆਪਣੇ ਘਰੇ ਆਣ ਕੇ ਇੱਥੇ ਸੂਗੀ। ਇਹ ਮੈਂ ਅੱਜ ਇਹਨੂੰ ਪੰਜਵਾਂ ਕਿ ਛੇਵਾਂ ਦਿਨ ਹੋ ਗਿਆ ਸੂਈ ਨੂੰ। ਹੁਣ ਇਹਦੇ ਕੋਲੇ 13 ਕਿਲੋ ਦੁੱਧ ਆ, 13 ਕਿਲੋ, 13.5 ਹੋ ਜਾਊਗਾ ਤੇ ਘਟੂਗਾ ਨਾ।
ਅੱਛਾ
ਹਾਂ, 13.5 ਕਿਲੋ ਦੁੱਧ, 13 13.5 ਕਿਲੋ ਦੁੱਧ ਮੌਜੂਦ ਆ ਇਹਦੇ ਥੱਲੇ। ਫਿਰ ਮੈਂ ਉਹਨਾਂ ਨੂੰ ਖੁਸ਼ੀ ਨਾਲ ਪਰਸੋਂ ਪੈਸੇ ਦੇਣ ਗਿਆ ਤੇ ਉਹਨਾਂ ਨੇ ਫਿਰ ਮੈਨੂੰ ਆਹ ਵੀ ਝੋਟੀ ਇਹਦੀ ਭੈਣ ਹੀ ਆ, ਆਹ ਜਿਹੜੀ, ਫਿਰ ਉਹਨਾਂ ਮੈਨੂੰ ਆਹ ਵੀ ਝੋਟੀ ਦਿੱਤੀ ਨਾਲ।
ਅੱਛਾ,
ਕਹਿੰਦੇ ਉਦਣ ਇਹ ਕੱਚੀ ਸੀ, ਮੈਂ ਤੇ ਉਦਣ ਜੋੜਾ ਹੀ ਮੰਗਦਾ ਸੀ। ਕਹਿੰਦੇ ਇੱਕ ਪਹਿਲਾਂ ਜਾ ਕੇ ਵੇਖ, ਜੇ ਤੇ ਕਰਤੂਤ ਮਹੀਆਂ ਸਾਡੀਆਂ ਚ ਹੋਊਗੀ ਸਾਡੇ ਰਵੇ ਦੇ ਵਿੱਚ ਤੇ ਫਿਰ ਦੂਜੀ ਵੀ ਲੈ ਦੀ। ਮੈਂ ਵੀਡੀਓ ਉਹਨਾਂ ਨੇ ਵੇਖਣੀ ਆ, ਵੀਡੀਓ ਦੇ ਆਪਣੇ ਨਾਲ ਬਹੁਤ ਪਿਆਰ ਕਰਦੇ ਆ ਤੇ ਉਹਨਾਂ ਨੇ ਆਖਿਆ ਵੀ ਸਾਡਾ ਵਿੱਚ ਵੀਡੀਓ ਦੇ ਜ਼ਿਕਰ ਜ਼ਰੂਰ ਕਰੀ, ਜੇ ਅਸੀਂ ਬੰਦੇ ਸੱਚੇ ਆ।
ਵੀਡੀਓ ਉਹਨਾਂ ਨੇ ਵੀ ਵੇਖਣੀ ਆ।
ਵੀ ਕੋਈ ਬੰਦੇ ਇਹੋ ਜਿਹੇ ਵੀ ਹੁੰਦੇ ਕਈ ਤੇ ਝੂਠ ਮਾਰ ਕੇ ਦੇ ਦਿੰਦੇ ਮਹੀਆਂ ਜੀ 16 ਕਿਲੋ ਜਾ ਕੇ ਦਊ, ਇੰਨਾ ਦਊ, ਪਰ ਉਹ ਬੰਦੇ ਸੱਚੇ, ਉਹਨਾਂ 15 ਕਿਲੋ ਆਖਿਆ ਤੇ 15 ਕਿਲੋ ਮੈਂ ਨੇ ਦੇਣਾ। ਜਦੋਂ ਇਹ ਆਪਣੀ ਪੀਕ ਤੇ ਚੜ ਗਈ 20 ਦਿਨਾਂ ਦੇ 15 ਦੇ ਸੂਏ ਹੋ ਗਈ, ਅਜੇ ਇਹ ਹਫ਼ਤੇ ਦੇ ਲਾਗੇ ਬੰਨੇ ਆ। ਤੇ ਮੈਂ ਖੁਸ਼ੀ ਨਾਲ ਉਹਨਾਂ ਦੇ ਘਰੇ ਪੈਸੇ ਦੇਣ ਗਿਆ ਤੇ ਫਿਰ ਮੈਂ ਕਿਹਾ ਮੈਂ ਆ ਵੀ ਮੱਝ ਲੈ ਕੇ ਜਾਣੀ। ਫਿਰ ਇਹਦੀ ਆਹ ਭੈਣ ਮੈਂ ਦੂਜੀ ਵੀ ਮੱਝ ਲੈ ਆਂਦੀ। ਇਹ ਮੈਂਹ ਨੇ ਵੀ ਪਹਿਲੇ ਸੂਏ 13 ਕਿਲੋ ਦੁੱਧ ਕੱਢਿਆ, ਐਤਕੀ ਉਹ ਆਂਦੇ ਵੀ 14 ਕੱਢੂਗੀ ਦੂਜੇ ਸੂਏ ਸੂਣਾ।
ਠੀਕ ਆ, ਦੂਜਾ ਸੂਆ
ਹਾਂਜੀ, ਤੇ ਵੇਖਣ ਨੂੰ ਮਈਆਂ ਇਸ ਤਰ੍ਹਾਂ ਲੱਗਦੀਆਂ ਵਾ ਦਰਮਿਆਨੀਆਂ, ਪਰ ਗੁਣ ਬਹੁਤ ਦੁੱਧ ਵਾਲੀਆਂ ਬਹੁਤ ਆ ਮਈਆਂ ਇਹ, ਰਵੇ ਚੰਗੇ ਆ।
ਰਵੇ ਚੰਗੇ ਆ।
ਸਾਡੇ ਤੁਹਾਨੂੰ ਪਤਾ ਬਾਰਡਰ ਏਰੀਏ ਦੇ, ਮੈਂ ਆਪਾਂ ਇੱਧਰ ਆਸਲਪੁਰੇ ਵੱਲੋਂ ਮਾਲ ਲਈਦਾ ਵਾ ਸਾਰਾ, ਬਾਰਡਰ ਵੱਲੋਂ ਸਾਨੂੰ ਨੇੜੇ ਲੱਗਦਾ ਤੇ ਇਸ ਕਰਕੇ ਮਾਲ ਇੱਧਰ ਰਵਾ ਕਈ ਵਿੱਚੋਂ ਹੈਗੇ ਆ ਚੰਗੇ ਰਵੇ। 13 ਕਿਲੋ ਦੁੱਧ ਮੈਂ ਹੁਣ ਹਫ਼ਤੇ ਦੀ ਸੂਈ ਥੱਲੇ, ਮਗਰ ਕੱਟਾ ਹੈ, 15 ਕਿਲੋ ਮੈਂ ਦੁੱਧ ਦਊਗੀ।
ਠੀਕ ਆ, ਤੋਰ ਕਰਾ ਚੱਕ ਕੇ ਵੀ। ਲਓ ਵੀ ਸੱਜਣੋ, ਗੱਲਾਂ ਬਾਤਾਂ ਲਵ ਨੇ ਤੁਹਾਡੇ ਨਾਲ ਕਰਤੀਆਂ ਸਾਂਝੀਆਂ ਵੀ ਕਿਹੜੇ ਏਰੀਏ ਦੇ ਪਸ਼ੂ ਆਏ।
ਹਾਂਜੀ ਹਾਂਜੀ, ਇਹ ਜਿਹੜੇ ਵੀਰਾਂ ਨੇ ਤੋਂ ਲਈ ਹੈ ਨਾ,
ਤੇ ਚਵਾਈ ਵੱਲੋਂ ਬੇਫਿਕਰ ਹੋ ਜਿਓ, ਕੱਟਾ ਚੁੰਗ ਗਿਆ ਸੀ, ਉਹਦੇ ਕਾਰਨ ਇਹਦੀਆਂ ਧਾਰਾਂ ਮਰਾ ਕੇ ਸਿੱਧੀ ਜੀ ਕੀਤੀ ਆ। ਤੇ ਚੋਣ ਵੱਲੋਂ ਬੇਫਿਕਰ ਹੋ ਜਿਓ, ਇੱਕ ਨੰਬਰ ਚਵਾਈ ਲੱਗੀ ਹੋਈ ਆ ਮੈਂਹ ਨੂੰ, ਕਿਉਂਕਿ ਧਾਰਾਂ ਆਪਾਂ ਖੁਦ ਵੀ ਮਾਰ ਕੇ ਵੇਖ ਲਈਆਂ ਇਹਦੀਆਂ।
ਦਵਾਈ ਦਿਓ ਭਾਜੀ, ਕੱਟਾ ਪੈ ਗਿਆ, ਤੁਸੀਂ ਆਪ ਹੀ ਮਾਰ ਕੇ ਵੇਖੀਆਂ ਵਾ।
ਹਾਂ, ਤੇ ਗਾੜੀ ਵੀ ਮੈਂਹ ਦੀ ਚੰਗੀ ਹੋਊਗੀ, ਲੇਵਾ ਭਾਂਡਾ ਤੁਹਾਡੇ ਸਾਹਮਣੇ ਆ।
2.5 ਕਿਲੋ ਗਾੜੀ ਆ ਤੇ ਕਿਤੇ ਫਿਰ ਭੂਰ ਜੇ ਛੱਟਾ ਮੈਂ ਥਣ ਵੱਧ ਘੱਟ ਹੋ ਜੂਗੀ, 5000 ਰੁਪਈਆ ਆਪਾਂ ਜੁਰਮਾਨਾ ਭਰਾਂਗੇ ਜਿਹੜਾ ਬੰਦਾ ਆਪਣੀ ਦੂਰੋਂ ਆਊ।
ਠੀਕ ਆ, ਠੀਕ ਆ। ਲਓ ਵੀ ਸੱਜਣੋ, ਜੇ ਕੋਈ ਥਣ 'ਚ ਡਿੱਕਾ ਨਿਕਲਦਾ ਜਾਂ ਕੋਈ ਸਾਈਡ 19 21 ਲੱਗਦੀ ਕਿਸੇ ਸੱਜਣ ਨੂੰ, ਤੇ ਵੀਰ ਕਹਿੰਦਾ ਵੀ ਆਪਣੀ ਗਰੰਟੀ ਵਾਲੀ ਗੱਲ ਹੋਊਗੀ। ਓਕੇ ਰਿਪੋਰਟ ਮੈਂਹ ਆ, ਜੇ 13 ਦੁੱਧ ਹੁਣ ਹੈਗਾ ਕਰਮਾਂ ਵਾਲੀ ਕੋਲੇ ਤਾਂ ਯਾਰ ਹਜੇ ਬਿਲਕੁਲ ਤਾਜੀ ਸੂਈ ਆ, ਕੱਟਾ ਕੋਲੇ ਆ ਤੇ 15 ਕਿਲੋ ਦੁੱਧ ਵਾਲੀ ਮੈਂਹ ਆ, ਫਿਰ ਕੋਈ ਕਹਿਣ ਵਾਲੀ ਗੱਲ ਨਹੀਂ ਸੱਜਣੋ, ਚੰਗੀ ਮੈਂਹ।
ਹਾਂ ਹਾਂ ਆ ਮਗਰ ਕੱਟਾ। ਇਹ ਜਿੱਦਣ ਵੀਰ ਜੀ ਇਹ 15 ਦਿਨਾਂ ਦੀ ਸੂਈ ਹੋ ਗਈ, 15 ਕਿਲੋ ਦੁੱਧ ਹੀ ਉਹ ਕਹਿੰਦੇ ਇਹਨਾਂ ਵੀ ਕਰ ਜਾਣਾ ਵਾ। ਤੇ ਹੁਣ ਜਦੋਂ 13 ਕਰ ਆਈ ਤੇ 15 ਆਪੇ ਕਰਨਾ।
ਠੀਕ ਆ।
ਉਹਨਾਂ ਪੈਸੇ ਲਏ ਨਹੀਂ ਆਪਣੇ ਤੋਂ, ਆਪਾਂ ਖੁਸ਼ੀ ਨਾਲ ਉਹਨਾਂ ਦੇ ਘਰੇ ਪੈਸੇ ਦੇਣ ਗਿਆ ਵੀ ਤੁਹਾਡੀ ਮੱਝ ਨੇ ਇੰਨਾ ਦੁੱਧ ਕੱਢਿਆ ਵਾ ਵੀਰ ਜੀ। ਤੇ ਫੇਰ ਆਪਾਂ ਨੂੰ ਉਹਨਾਂ ਨਾਲ ਫੇਰ ਇੱਕ ਝੋਟੀ ਦਿੱਤੀ।
ਤੇ ਹੁਣ ਇਹਦੇ ਮੁੱਲ ਤੇ ਆ ਜਾਈਏ।
ਮੁੱਲ ਤੇ ਹੁਣ ਇੰਨੇ ਦੁੱਧ ਵਾਲੀ ਦਾ ਤੁਹਾਨੂੰ ਪਤਾ ਲੋਕੀ ਲੱਖ ਲੱਖ ਵੀ ਮੰਗੀ ਜਾਂਦੇ ਆ, ਡੇਢ ਸਵਾ ਵੀ ਕਰਦੇ ਆ।
ਹਾਂ, ਆਪਾਂ 2.5 ਮੰਗ ਲਈਏ
ਤੇ ਆਹੋ ਢਾਈ ਨਾ ਕਰ ਲਈਏ ਮੁੱਲ ਆਪਾਂ।
ਹਨਾ।
ਹਾਂ ਵੀਰੇ, ਕੋਈ 90 ਨਹੀਂ, ਕੋਈ 95 ਨਹੀਂ, 85,000 ਦੀ ਮੱਝ ਦੇ ਦਾਂਗੇ।
ਅੱਛਾ,
ਤੁਹਾਨੂੰ ਪਤਾ ਮੁੱਲ ਆਪਣੇ ਜਾਇਜ਼ ਹੀ ਹੁੰਦੇ ਆ।
ਠੀਕ ਆ।
ਤੇ ਜੇ ਕੋਈ ਪਿਆਰ ਮੁਹੱਬਤ ਤੁਸੀਂ ਦੱਸ ਦਿਓ, ਜਿੰਨਾ ਕਹਿੰਦੇ ਜੋ ਕਰ ਦਿੰਨੇ।
ਪਿਆਰ ਮੁਹੱਬਤ 83 ਦੀ ਦੇ ਦਈਏ,
ਦੇ ਦਾਂਗੇ ਸੰਧੂ ਸਾਹਿਬ, ਹੋਰ ਹਜ਼ਾਰ ਛੱਡ ਦਾਂਗੇ, 82 ਦੀ ਦੇ ਦਾਂਗੇ।
82,000 ਦੀ।
ਹਾਂਜੀ,
ਪੱਕੀ ਗੱਲ ਆ?
ਪੱਕੀ ਗੱਲ ਹੈ।
ਕਿਰਾਇਆ ਭਾੜਾ ਪੈਣਾ ਅਗਲੇ ਨੂੰ ਹਨਾ।
ਹਾਂ, ਕਿਰਾਇਆ ਭਾੜਾ ਵੀ ਪੈਣਾ ਵਾ ਤੁਹਾਨੂੰ ਪਤਾ। ਤੇ ਚਲੋ ਕੋਈ ਨਹੀਂ, ਹੋਰ ਛੋਟ ਛੱਪਾ ਆਪਾਂ ਕਰ ਦਾਂਗੇ, ਵਿੱਚੋਂ ਮਾਨ ਤਾਨ ਕਰ ਦਾਂਗੇ।
81 ਦੀ ਹਾਂ ਨਾ ਹੀ ਜਾਣ ਦੇਵੇ
ਜੇ ਸੰਧੂ ਸਾਹਿਬ ਜੇ ਤੂੰ ਕਹਿਤਾ ਤੇ ਹੋ ਗਈ 81 ਦੀ।
ਹੈਂ,
ਹਾਂ ਨਾ ਹੋ ਗਈ 81,000 ਦੀ, ਵੇਖੀ ਜਾਊ।
ਵੇਖੀ ਜਾਊ। 15 ਕਿਲੋ ਵਾਲੀ ਦੇਣੀ ਨਹੀਂ ਕਿਸੇ ਨੇ
ਦੇਣੀ ਨਹੀਂ ਕਿਸੇ ਨੇ ਇੰਨੇ ਦੀ ਮੱਝ। ਉਹ ਤੇ ਆਪਾਂ ਨੂੰ ਉਹਨਾਂ ਬੰਦਿਆਂ ਨੇ ਵੀਡੀਓ ਵੇਖਣੀ ਕਰਕੇ ਆਪਾਂ ਮੁਲਕੀ ਜਾਇਜ਼ ਮੁੱਲ ਕੀਤਾ, ਕਿਉਂਕਿ ਉਹਨਾਂ ਨੇ ਆਪਣਾ ਆਦਰ ਮਾਣ ਕੀਤਾ ਵੀ ਮੈਂ ਢਿੱਲਾ ਹੋ ਗਿਆ, ਉਹਨਾਂ ਆਖਿਆ ਚੱਲ ਜਾ ਕੇ 2 ਰੁਪਏ ਲੈ ਲਾ।
ਹਨਾ।
ਪਰ ਆਪਾਂ ਇਹ ਨਹੀਂ ਵੀ ਜ਼ਿਆਦਾ ਹੀ ਜਾ ਕੇ 10,000 ਹੀ ਲੈਣਾ ਵਾ, ਕੋਈ 2-4 ਹਜ਼ਾਰ ਨਹੀਂ ਆਪਾਂ ਮੱਝ ਦੇ ਦਿੰਦੇ ਆ। ਉਹਨਾਂ ਵੀ ਵੀਡੀਓ ਵੇਖਣੀ ਜਿੰਨਾ ਬੰਦਿਆਂ ਤੋਂ ਆਈ ਆ, ਬਹੁਤ ਹੀ ਮਾਣ ਨਾਲ ਆਪਣੇ ਨੂੰ ਦਿੱਤੀ ਉਹਨਾਂ, ਵੀਡੀਓ ਆਪਣੇ ਪਾਉਂਦਿਆਂ ਕਰਕੇ ਆਪਾਂ ਨੂੰ ਮਾਣ ਨਾਲ ਉਹਨਾਂ ਮੱਝ ਫੜਾਈ ਆ। ਤੇ ਫਿਰ ਪੈਸੇ ਵੀ ਆਪਾਂ ਉਹਨਾਂ ਨੂੰ ਦੇ ਕੇ ਆਏ ਸੂਈ ਤੋਂ ਬਾਅਦ।
ਨਹੀਂ ਚੰਗੀ ਹੈ, ਨਹੀਂ ਮੈਂਹ ਬਹੁਤ ਚੰਗੀ ਹੈ।
ਤੇ ਦੁੱਧ ਨੂੰ ਤੇ ਮੈਂਹ ਏਡੀ ਖਰੀ ਆ ਨਾ ਵੀ ਤੂੰ ਛੱਡ ਕੇ ਲਾ ਦੋ। ਅਜੇ ਵੇਖੋ ਵੀ ਮੇਰੇ ਕੋਲ ਹੈਗੀ ਨਿਰੀ ਤੂੜੀ ਆ, ਪੱਠੇ ਵੇਖ ਲਓ, ਆ ਟੋਕਾ ਵਿਖਾਦਾ ਸੁੱਕਾ ਪਿਆ ਕਿੰਨੇ ਚਿਰ ਦਾ। ਨਿਰੀ ਤੂੜੀ ਦੇ ਇੰਨਾ ਦੁੱਧ ਦਿੰਦੀ, ਅਜੇ ਪੱਠੇ ਨਹੀਂ ਹੈਗੇ। ਫੇਰ ਆ ਗਾੜੀ ਵੇਖੋ, ਅੱਗੇ ਇਹ ਨਹੀਂ ਵੀ ਪਛਾੜੀ ਚੱਡਾ ਸਾਰਾ, ਗਾਂਹ ਨੂੰ ਵੇਖੋ ਕਿੰਨਾ ਵਾ, 2.5 ਕਿਲੋ, 2.5 ਕਿਲੋ ਮੈਂਹ ਦੀ ਗਾੜ ਆ।
ਹਾਂ, ਧੁੰਨੀ ਤੋਂ ਲੇਵਾ ਸਟਾਰਟ ਹੁੰਦਾ। ਤੇ ਆਹ ਸੂਆ ਦੂਜਾ।
ਇਹ ਦੂਜਾ ਸੂਆ, ਇਹ ਵੀ ਇਸੇ ਮੈਂਹ ਦੀ ਭੈਣ ਹੀ ਆ, ਦੁੱਧ ਇਹ ਵੀ ਕੱਢੂਗੀ, ਮਤਲਬ ਕਿ 13 ਤੋਂ ਪਲੱਸ ਹੀ ਦਊਗੀ।
ਠੀਕ ਹੈ, ਠੀਕ ਆ। ਇਹ ਦਿਨ ਕਿੰਨੇ ਲੈ ਜੂ?
ਹਾਂਜੀ, ਦਿਨ ਇਹ ਅਜੇ 5-4 ਕੋਈ ਹਫ਼ਤੇ ਦੇ ਵਿੱਚ ਵਿੱਚ ਸੂਊਗੀ। ਇਹ ਵੀ ਮੈਂ ਉਸ ਮੈਂਹ ਨੂੰ ਐ ਸਾਰ ਨਾਲ ਚੱਡਾ ਲਾ ਕੇ ਸੂਊਗੀ।
ਕੱਢ ਖਾਂ ਬਾਹਰ ਇਹਨੂੰ, ਥਣਾਂ ਲੋ ਭਾਰ ਲੋ ਓਕੇ ਆ।
ਮੈਂ ਕਹਿੰਦਾ ਐਡੀ ਤਿੱਪਣ ਤੇ ਐਡੀ ਜ਼ਿਆਦੀ ਆ ਨਾ, ਤੁਸੀਂ ਛੱਡ ਹੀ ਗੱਲਾਂ ਦੋ, ਐਡੀ ਐਡੀ ਮੋਟੀ ਧਾਰ ਆਉਂਦੀ, ਮੈਂ ਤਿੱਪ ਕੇ ਲਿਆਂਦੀ ਗੱਲ ਐ ਭਰਾ ਕੇ ਖੋਲੋ, ਬਹੁਤ ਹੀ ਜ਼ਿਆਦੀ ਤਿੱਪਣ ਦੇ ਵਿੱਚ ਮੈਂਹ ਪਾਸ ਆ।
ਠੀਕ ਆ, ਓਕੇ।
ਹਾਂਜੀ, ਉਹ ਧਲਿਆਰੇ ਦਾ ਥੋੜਾ ਜਿਹਾ ਕਰਦੀ, ਉਹਨਾਂ ਕਦੇ ਪਾਇਆ ਨਹੀਂ ਧਲਿਆਰਾ।
ਚੱਲ ਪੁੱਤ।
ਲਓ ਵੀ ਸੱਜਣੋ, ਦੂਜਾ ਸੂਆ ਸੂੰਦੀ ਝੋਟੀ, ਇੱਕ ਹਫਤਾ ਹਜੇ ਇਹਦੇ ਸੂਣ ਚ ਬਾਕੀ ਆ ਤੇ ਲੇਵਾ ਹੁਣ ਵੀ ਚੰਗਾ ਕਰਮਾਂ ਵਾਲੀ ਕੋਲੇ ਤੇ ਥਣ ਚਵਾਈ ਵਾਲਾ ਵੇਖੋ।
ਦੋਹਰਾ ਥਣ ਆ ਵੇਖੋ,
ਹਾਂ,
ਨੋਕ ਵਾਲਾ ਥਣ ਲੱਗਾ ਵਾ, ਚਵਾਈ ਤੇ ਕਿਤੇ ਗੱਲਾਂ ਪਰੇ ਆ ਤੇ ਕਰਮ ਵਾਲੀ। ਉਹਨਾਂ ਬੰਦਿਆਂ ਦੇ ਆਪਾਂ ਨੂੰ ਮਾਣ ਹੋ ਗਿਆ ਸੰਧੂ ਸਾਹਿਬ, ਜਿੰਨਾ ਆਪਣਾ ਆਦਰ ਮਾਣ ਕਰਦੇ ਆ। ਚਲੋ ਤੁਹਾਡੇ ਚੈਨਲ ਨੂੰ ਵੀ, ਤੁਹਾਡੇ ਚੈਨਲ ਨੂੰ ਪਿਆਰ ਕਰਦੇ ਆ, ਉਹਨਾਂ ਆਪਾਂ ਨੂੰ ਸਪੈਸ਼ਲ ਲਈ ਮੱਝਾਂ ਦਿੱਤੀਆਂ।
ਧੰਨਵਾਦ, ਧੰਨਵਾਦ ਉਹਨਾਂ ਦਾ ਵੀ ਧੰਨਵਾਦ। ਆਹ ਵੇਖੋ ਸੱਜਣੋ, ਕਿਆ ਬਾਤ ਆ ਨਾ। ਹੁਣ ਵੀ ਮੈਂ ਤੁਹਾਨੂੰ ਦੱਸਿਆ ਵੀ ਲੇਵਾ ਚੰਗਾ ਤੇ ਬਰੀਕ ਚਮੜੀ ਦੀ ਝੋਟੀ ਆ। ਦੁੱਧ ਤੁਹਾਡੀ ਸੇਵਾ ਤੇ ਕਿੱਥੇ, ਤੁਸੀਂ ਜਿੰਨੀ ਸੇਵਾ ਕਰੋਗੇ ਚੋ ਲੈਣਾ। ਇਹਦਾ ਰੇਟ ਫਿਰ ਲਵ?
ਮੁੱਲ ਸੰਧੂ ਸਾਹਿਬ ਇਹਦਾ ਵੀ 85 ਤੇ 80 ਦੀ ਦੇ ਦਾਂਗੇ ਵੀ।
ਮੁੱਲ 85 ਤੇ 80 ਦੀ ਦੇ ਦਿਆਂਗੇ।
ਹਾਂਜੀ।
ਠੀਕ ਆ।
ਤੇ ਇਧਰ ਚਮੜੀ ਚਮੜੀ ਦੋਵਾਂ ਮਈਆਂ ਦੀ ਬਰੀਕ ਆ, ਇੱਕੋ ਜਿਹੇ ਸਿਰ ਸਿੰਘ ਆ।
ਹਾਂ, ਇੱਕੋ ਜਿਹੀਆਂ ਹੀ ਆ ਦੋਵੇਂ।
ਹਾਂ, ਇੱਕੋ ਜਿਹੀਆਂ ਹੀ ਆ, ਦੁੱਧ ਨੂੰ ਬਹੁਤ ਜ਼ਿਆਦੀਆਂ ਖਰੀਆਂ ਵਾ।
ਨਹੀਂ, ਓਕੇ ਆ ਮੈਂ।
ਹਾਂਜੀ, ਜੇ ਤੂੰ ਹੋਰ ਕਹਿਣਾ ਵਾ ਤੇ ਹੋਰ ਕੋਈ ਮਾਨਤਾਨ ਆਪਾਂ ਕਰ ਦਿੰਨੇ 80 ਚੋਂ। ਤੁਹਾਨੂੰ ਪਤਾ ਆਪਣੇ ਰੇਟ ਤੇ ਜਾਇਜ਼ ਹੁੰਦੇ, ਉੜਦੀਆਂ ਜਾਣ ਵਾਲੀਆਂ ਏ।
ਹਾਂ, ਕਿੰਨੇ ਦੀ ਫਿਰ?
ਹਾਂਜੀ, ਯਾਰ ਹੋਰ ਛੱਡ ਦਗੇ।
ਹਜ਼ਾਰ ਘੱਟ 80 ਦੀ, 78 ਦੀ ਦੇ ਦਈਏ।
ਹਾਂ, ਚੱਲ ਹੋ ਗਈ 78 ਦੀ ਹੋ ਗਈ।
ਪੱਕਾ?
ਪੱਕਾ।
ਚੱਲ ਹੁਣ ਤਾਂ ਛੋਟ ਛੱਪਾ ਹੀ, ਹੁਣ ਤਾਂ ਇਦੂਗਾ ਰੱਬ।
ਛੋਟ ਛੱਪਾ ਕਰਾਂਗੇ ਜੀ, ਕਰਾਂਗੇ ਛੋਟ ਛੱਪੇ ਤੇ ਜ਼ਰੂਰ ਮਾਨਤਾਨ ਤੇ ਤੁਹਾਨੂੰ ਪਤਾ ਜੀ ਹੁੰਦਾ ਹੀ ਆ ਭੈਣ ਭਰਾਵਾਂ ਦਾ, ਤੇ ਉਹ ਕਰਾਂਗੇ ਆਪਾਂ ਜ਼ਰੂਰ।
ਹਾਂ ਬਿਲਕੁਲ। ਤੇ ਆਹ ਮੈਂਹ ਕਿਹੜਾ ਸੂਆ ਸੂਈ ਆ?
ਇਹ ਮੈਂ ਆਖਿਆ ਤਾਂ ਨਾ ਆਪਣਾ ਦੂਜਾ ਕੋਈ ਤੀਜਾ ਲਾ ਲੇ, ਕੋਈ ਦੂਜਾ ਲਾ ਲੇ ਕੋਈ। ਤੇ ਇਹ ਮੈਂ ਨਾ ਤੁਹਾਨੂੰ ਪਤਾ ਵਾ ਆਪਾਂ ਝੂਠ ਨਹੀਂ, ਆਪਾਂ ਸੱਚੀ ਗੱਲ ਦੱਸ ਕੇ ਜਿਹੜਾ ਵੀ ਪਸ਼ੂ ਵੇਚੀਦੇ, ਕਿੰਨੀਆਂ ਵੀਡੀਓ ਤੁਹਾਡੇ ਚੈਨਲ ਤੇ ਹੋਊਗਾ। ਇਹ ਮੈਂ 10 ਕਿਲੋ ਦੁੱਧ ਚੋ ਕੇ ਲਿਆਂਦਾ, 10 ਤੋਂ ਵੀ ਬਾਹਰ ਹੀ। ਇਹਨੇ ਨਾ ਆਣ ਕੇ ਦਿਲ ਨਹੀਂ ਧਰਿਆ ਆਪਣੇ ਕੋਲੇ, ਤੇ ਦਿਲ ਨਹੀਂ ਧਰਿਆ ਤੇ ਦੁੱਧ ਹੁਣ ਇਹਦੇ ਕੋਲੇ ਕੋਈ ਮੰਨ ਲੇ ਬੰਦਾ, ਕੋਈ 9 ਮੰਨ ਲੇ, ਕੋਈ 8 ਮੰਨ ਲੇ, ਵੀ ਖੁੱਲ ਕੇ ਇਹਨੇ ਪੱਠਾ ਡੱਕਾ ਨਹੀਂ ਖਾਦਾ ਤੇ ਹੁਣ ਖਾਣ ਲੱਗ ਗਈ ਆ ਕੱਲ ਅੱਜ ਦੀ।
ਠੀਕ ਆ।
ਤੇ 8 ਕੋਈ 8.5 ਕਿਲੋ ਕੋਈ ਦੁੱਧ ਮੰਨ ਕੇ ਲੈ ਲੇ ਹੁਣ।
8 8.5 ਕਿਲੋ।
ਹਾਂਜੀ, ਤੇ ਬਾਕੀ ਮੈਂਹ ਦਾ ਬਚਨ ਵੱਟਾ ਬਹੁਤ ਜ਼ਿਆਦਾ ਵਾ, ਵੱਡੀ ਆ ਵੇਲ ਵੂਲ ਤੇ।
ਵੇਲ ਵੂਲ ਬਹੁਤ ਚੰਗੀ ਆ।
ਬਾਕੀ ਮੈਂ ਸੂਈ ਨੂੰ ਆਵੇ ਵੇਖ ਲਓ ਤੁਸੀਂ, 20-25 ਦਿਨ ਹੋ ਗਏ ਆ, ਮਗਰ ਇਹਦੇ ਕੱਟੀ ਆ।
ਇਹ ਸੂਈ ਕਿੰਨੇ ਚਿਰ ਦੀ ਆ? ਠੀਕ ਆ, ਠੀਕ ਆ।
ਤੇ ਬਾਕੀ ਕਿਸੇ ਗੱਲੋਂ ਨਹੀਂ ਆ।
ਹੈ ਤਾਂ ਦੁੱਧ ਵਾਲੀ ਮੈਂਹ ਤੇਰੀ।
2,50,000 ਦੀ ਤੇ ਸੰਧੂ ਸਾਹਿਬ ਉਤਰਾ ਹੀ ਹੋਣੀ 55 ਦੀ, ਜਿੱਦਾਂ ਵਜਨ ਵੱਟਾ ਹੈ।
ਹਾਂ ਹੈਗੀ ਆ, ਚੰਗੀ ਆ। ਹੁਣ 8 8.5 ਕਿਲੋ ਦੁੱਧ ਆ।
ਹਾਂਜੀ, ਤੇ ਫਿਰ ਚੋਣ ਇੰਨੀ ਜ਼ਿਆਦਾ ਨਿੱਗਰ ਕੋਈ ਹਿਸਾਬ ਨਹੀਂ, ਪੋਲੀ ਰੂੰ ਵਰਗੀ ਐ ਠੂਠੇ ਜਿਹੀ ਮੋਟੀ ਧਾਰ ਆਊਗੀ।
ਠੀਕ ਹੈ।
ਵੇਖੋ ਸੱਜਣੋ, ਚਵਾਈ ਪੋਲੀ ਆ, ਹਨਾ?
ਚਵਾਈ ਬਹੁਤ ਹੀ ਜ਼ਿਆਦਾ ਪੋਲੀ ਤੁਹਾਡੇ ਸਾਹਮਣੇ। ਹੁਣੇ ਆ ਕੱਟੀ ਥੱਲੇ ਪੈ ਗਈ ਤੇ ਕਿਸ ਤਰ੍ਹਾਂ।
ਤੇ ਬੱਚਾ ਇਹਦਾ ਇਹ ਆ ਸੱਜਣੋ, ਇਹ ਕਹਿੰਦਾ ਵੀ ਚਿੱਚੜ ਸੀਗੇ ਤੇ ਇਹਤੇ ਦਵਾਈ ਲਾਈ ਆ ਤੇ ਕੱਟੀ ਇਹਦੇ ਮਗਰ ਆ। ਆਹ ਨੋਟ ਕਰ ਲਓ।
ਕੋਈ ਪਰਵਾਹ ਨਹੀਂ, ਅੱਗੇ ਤੁਹਾਡੇ ਸਾਹਮਣੇ ਮੈਂ ਕੱਟੇ ਦੇ ਕੱਟੀ ਤੋਂ ਬਗੈਰ ਹੀ ਤੁਹਾਡੇ ਧਾਰਾਂ ਮਾਰਤੀਆਂ ਬਹਿ ਕੇ ਥੱਲੇ।
ਠੀਕ ਆ।
ਹਾਂਜੀ।
ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਮੁੱਲ 80 ਕਰਦੇ ਆ ਤੇ 75,000 ਦੀ ਦੇ ਦਈਏ, ਹਾਂ ਨਾ ਹੀ।
ਠੀਕ ਆ। ਇਹਦਾ ਮੁੱਲ ਕਰਦੇ 80 ਤੇ 75,000 ਦੀ ਦੇ ਦਈਏ। ਹੁਣ 8.5 ਕਿਲੋ ਦੁੱਧ ਹੈਗਾ,
ਹਾਂਜੀ, ਹੁਣ ਹੈਗਾ ਇੰਨਾ ਕੁ।
10 ਕਿਲੋ ਚੋ ਕੇ ਲਈ ਸੀ।
10 ਕਿਲੋ ਚੋ ਕੇ ਲਈ ਤੇ ਇਹਨੇ ਆਣ ਕੇ ਨਾ ਮਤਲਬ ਕਿ ਵੱਡੀ, ਬਹੁਤ ਜ਼ਿਆਦੀ ਵੱਡੀ ਆ।
ਵੱਡੀ ਝੋਟੀ ਆ, ਇੰਨਾ ਦੁੱਧ ਤਾਂ ਇਹਨੂੰ ਕੋਈ ਚੱਕਰ ਹੀ ਨਹੀਂ।
ਮੇਰੇ ਖਿਆਲ ਨਾਲ 50 ਵੀ ਕਿਤੇ ਬਾਹਰ ਆ, 55,000 ਦੀ ਤੇ ਉਤਰਾ ਹੀ ਹੋਣੀ ਆ।
ਚੱਲ ਆਪਾਂ ਉਤਰਾ ਸੱਜਰ ਮੈਂ ਆ, ਕਾਹਨੂੰ, ਮਹਾਰਾਜ ਭਲੀ ਕਰੇ।
ਆਪਾਂ ਤੇ ਉਹ ਕੰਮ ਨਹੀਂ ਕਰਦੇ। ਚਲੋ ਮਹਾਰਾਜ ਇਹਨੂੰ ਲੰਮੀ ਉਮਰ ਦੇਵੇ ਕਰਮਾਂ ਵਾਲੀ ਨੂੰ, ਤੇ ਜਿੱਥੇ ਜਾਵੇ ਨੀਰ ਪਿਆਵੇ।
ਹਾਂ, ਦੁੱਧ ਪਿਆਵੇ ਜਿੱਥੇ ਜਾਵੇ। ਤੇ ਕਿੰਨੇ ਦੀ ਦੇਣੀ ਹੈ ਜਮਾਂ ਐ ਜੇ ਕਾਂਟਾ ਵਾਂਟਾ ਇਹਦਾ?
75 ਦੀ ਆਖਿਆ ਏ,
ਪਤਾ ਨਹੀਂ ਹੁਣ ਤੈਨੂੰ ਪਤਾ ਹੋਵੇ,
75 ਦੀ ਆਖਿਆ। ਚੱਲ ਹੋਰ ਯਾਰ ਕੋਈ ਯਾਰ 1500 ਦਾ ਮਾਣ ਕਰ ਦਾਂਗੇ, ਕੋਈ ਨਹੀਂ ਹੋਰ ਕਰ ਦਾਂਗੇ।
ਪੁੱਛ ਲਈਏ ਇਧਰੋਂ ਬਾਈਆਂ ਤੋਂ।
73 ਦੀ ਦੇ ਦਈਏ।
ਤੂੰ ਵੇਖ ਹੁਣ, ਸਾਡੇ ਦਾ ਕੀ ਹੈ, ਕੋਈ 75 ਦੀ ਵੀ ਲੈ ਜੇ ਭਾਵਾਂ।
ਹਾਂ, ਇਹ ਸੰਧੂ ਸਾਹਿਬ 72 ਦੀ ਹਾਂ ਨਾ ਹੀ ਹੋਣੀ ਜੋ।
ਅੱਛਾ ਲੈ, ਪੱਕੀ ਗੱਲ ਹੈ।
ਹਾਂ, 72,000 ਪੱਕੀ ਗੱਲ। ਕੋਈ ਏਡੀ ਮੈਨੂੰ ਕੋਈ ਬੰਦਾ 70-72 ਹਜ਼ਾਰ ਦੀ ਦੇ ਕੇ ਵਿਖਾਵੇ, ਅਜੇ ਵਿੱਚੋਂ ਛੋਟ ਛੱਪਾ ਵੀ ਆਪਾਂ ਕਰਨਾ ਵਾ ਮਾਨ ਤਾਣ।
ਹਾਂ,
ਤੇ ਏਡੀ ਮੈਂ ਵੇਖੋ ਇਹਦਾ ਸੂਆ ਦੇ ਇੱਕ ਹਿਸਾਬ ਨਾਲ ਫ੍ਰੀ ਪੀਣਾ ਵਾ, ਜਿਹੜੇ ਬੰਦੇ ਨੇ ਵੀ ਪੀਣਾ ਵਾ।
ਗਾਂ ਨੂੰ ਵੀ ਰੁਪਈਆਂ ਦੀ ਆ।
ਗਾਂ ਨੂੰ ਰੁਪਈਆ ਬਹੁਤ ਜ਼ਿਆਦਾ ਰੁਪਈਆਂ ਦੀ ਹੈ ਗਾਂ ਨੂੰ। ਮੈਂ ਵੀ ਇੱਧਰ ਦੀ ਨਹੀਂ ਜੋ ਉੱਧਰ ਦੀ ਮੈਂ ਜੋ। ਸ਼ਾਹੀ ਸ਼ੂਈ ਵੇਖੋ ਕਿੱਡੀ ਆ, ਕੱਦ ਬੁੱਤ ਵੇਖੋ।
ਠੀਕ ਆ, ਓਕੇ। ਲਓ ਵੀ ਸੱਜਣੋ, ਇਹ ਹੁਣ ਪਸ਼ੂ ਤੁਹਾਨੂੰ ਜਿਹੜੇ ਤਿੰਨ ਆਪਾਂ ਵਿਖਾਤੇ ਆ ਇਸ ਵੇਲੇ ਵਲਟੋਹੇ ਨਗਰ ਦੇ ਵਿੱਚ।
ਇਹ ਤੇ ਚਲੋ ਇਹਨੇ ਚੋਈ ਤੇ ਐ ਮੈਂ ਦੀਆਂ ਦੇ ਤੁਸੀਂ ਧਾਰਾਂ ਮਾਰ ਕੇ ਖੁਦ ਆਪ ਹੀ ਵੇਖ ਲੀਆਂ, ਬੱਚਾ ਪੈ ਗਿਆ ਥੱਲੇ, ਤੁਸੀਂ ਮਾਰ ਲੀਆਂ ਧਾਰਾਂ।
ਓਕੇ ਰਿਪੋਰਟ ਆ ਚੋਣ ਚਾਣ ਦੀ, 100 ਦੀ 100 ਆ।
ਤੇ ਇਹ ਤੇ ਚੋਣ ਦੇ ਵਿੱਚ ਕਿਤੇ ਭੂਰ ਛੱਟਾ ਨਹੀਂ ਆ ਕੋਈ ਨਾੜ ਕੰਡ, ਬਾਕੀ ਤੁਸੀਂ ਚੋਈ ਸਾਰਾ ਕੁਝ।
ਬਾਕੀ ਬਹੁਤ ਸੱਜਣਾਂ ਨੂੰ ਪਤਾ ਕਿ ਆਪਣਾ ਹੀ ਵਪਾਰ ਦਾ ਕੰਮ ਆ, ਜੇ ਕੋਈ ਚੰਗੀ ਮੈਂਹ ਮੱਥੇ ਲੱਗ ਜੇ ਲੈ ਵੀ ਲਈਦੀ ਆ।
ਹਾਂਜੀ, ਤੁਸੀਂ ਵੇਖੀਆਂ ਧਾਰਾਂ ਮਾਰ ਕੇ।
ਹਾਂ,
ਬਾਕੀ ਕਰਮਾਂ ਵਾਲੀ ਇਹਦੇ ਏਡੀ ਜ਼ਿਆਦੀ ਮੈਂਹ ਦੁੱਧ ਨੂੰ ਖਰੀ ਆ ਨਾ, ਜਿੱਦਣ ਹਰਿਆ ਵੰਡ ਇਹਨੂੰ ਪੈਣ ਲੱਗ ਪਿਆ ਨਾ, ਹਰੇ ਪੱਠੇ ਆ ਹੋ ਗਏ ਤੇ ਚੰਗਾ ਵੰਡ ਵੁੰਡ ਖੁੱਲ ਕੇ ਪੈਣ ਲੱਗ ਪਿਆ, ਅਜੇ ਲੇਟੀ ਲੂਟੀ ਪੈਣ ਲੱਗ ਪਈ, ਦੁੱਧ ਇਹਨੇ ਮੈਂਹ ਨੇ 15 ਕਿਲੋ ਕਰ ਜਾਣਾ ਵਾ।
ਠੀਕ ਆ।
ਹਾਂਜੀ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ।